ਸ਼੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਪੰਜਾਬ ਦੇ ਪ੍ਰਧਾਨ ਅਤੇ ਡੇਰਾ ਬਾਬਾ ਮੇਲਾ ਰਾਮ ਪਿੰਡ ਭਰੋ ਮਜਾਰਾ ਦੇ ਮੌਜੂਦਾ ਗੱਦੀ ਨਸ਼ੀਨ 108 ਸੰਤ ਕੁਲਵੰਤ ਰਾਮ ਭਰੋ ਮਜਾਰਾ ਜੀ ਨੂੰ ਕਿਸੇ ਅਣਪਛਾਤੇ ਵਿਅਕਤੀ ਵੱਲੋਂ ਇੰਡੀਅਨ ਨੰਬਰ ਤੋਂ ਫੋਨ ਕਰਕੇ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ ਹੈ। ਉਕਤ ਦੋਸ਼ੀ ਵਿਅਕਤੀ ਵੱਲੋਂ ਮਹਾਂਪੁਰਸ਼ਾਂ ਨੂੰ ਹੋਰ ਵੀ ਬਹੁਤ ਗਲਤ ਸ਼ਬਦਾਵਲੀ ਬੋਲੀ ਗਈ ਅਤੇ ਫੋਨ ਕੱਟ ਦਿੱਤਾ ਗਿਆ। ਫਿਲਹਾਲ ਸੰਤ ਕੁਲਵੰਤ ਰਾਮ ਜੀ ਵੱਲੋਂ ਇਸ ਸੰਬੰਧੀ ਪੁਲਿਸ ਨੂੰ ਸ਼ਿਕਾਇਤ ਦੇ ਦਿੱਤੀ ਗਈ ਹੈ। ਉਧਰ ਦੂਜੇ ਪਾਸੇ ਰਾਤ ਕਰੀਬ 12 ਵਜੇ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਡੇਰੇ ਵਿਖੇ ਪਹੁੰਚੇ ਅਤੇ ਉਹਨਾਂ ਨੇ ਜਿੱਥੇ ਸੰਤਾਂ ਮਹਾਂਪੁਰਸ਼ਾਂ ਕੋਲੋਂ ਆਸ਼ੀਰਵਾਦ ਪ੍ਰਾਪਤ ਕੀਤਾ, ਉੱਥੇ ਹੀ ਉਹਨਾਂ ਨੂੰ ਧਮਕੀ ਦੇਣ ਵਾਲੇ ਖਿਲਾਫ ਸਖਤ ਕਾਰਵਾਈ ਦੀ ਮੰਗ ਵੀ ਕੀਤੀ।
ਸਾਡੇ 250 ਡੇਰਿਆਂ ਦੀਆਂ ਸੁਸਾਇਟੀਆਂ ਦੇ ਸ੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਦੇ ਪੰਜਾਬ ਦੇ ਪ੍ਰਧਾਨ ਹੈ ਤੇ ਇਹ ਲੋਕ ਇਹੋ ਜਿਹੇ ਸੰਤਾਂ ਦੇ ਨਾਲ ਪੰਗੇ ਲੈਂਦੇ ਹੈ। ਅਰੇ ਕ੍ਰਾਂਤੀਕਾਰੀ ਸੰਤ ਹੈ, ਇੱਥੇ ਤੇ ਪਤਾ ਨਹੀਂ ਹਜ਼ਾਰਾਂ ਲੋਕ ਆਉਂਦੇ ਆ ਹਰ ਰੋਜ਼, ਜਿਹੜੇ ਸ਼ਰਧਾ ਦੇ ਨਾਲ ਆਉਂਦੇ ਆ। ਤੇ ਇਹ ਲੋਕ ਜੇ ਅੱਜ ਸੰਤਾਂ ਨੂੰ ਇਹ ਧਮਕੀਆਂ ਦੇਣ ਪਰ ਆ ਗਏ ਹੈ ਤਾਂ ਸਰਕਾਰ ਕਿੱਥੇ ਖੜੀ ਹੈ? ਸੋ ਮੈਂ ਫੇਰ ਸਰਕਾਰ ਨੂੰ ਅਪੀਲ ਕਰਦਾ ਔਰ ਚੇਤਾਵਨੀ ਵੀ ਦਿੰਦਾ ਕਿ ਇਹ ਜਿਹੜੇ ਬੰਦੇ ਨੇ ਧਮਕੀ ਦਿੱਤੀ ਹੈ, ਕਾਇਰਤਾ ਕਰੀ ਹੈ, ਇਸ ਨੂੰ ਤੁਰੰਤ ਫੜ ਕੇ, ਕਿਉਂਕਿ ਪੰਜਾਬ ਦਾ ਨੰਬਰ ਹੈ। ਮੈਨੂੰ ਵੀ ਧਮਕੀ ਆਈ ਸੀ ਲੇਕਿਨ ਉਹ ਬਾਹਰ ਦਾ ਨੰਬਰ ਸੀ, ਉਹ ਸਮਝ ਆਉਂਦੀ ਸੀ ਕਿ ਕੋਈ ਬਾਹਰ ਤੇ ਕਰ ਗਿਆ, ਇਹ ਤਾਂ ਪੰਜਾਬ ਦੇ ਨੰਬਰ ਤੋਂ ਧਮਕੀ ਆਈ ਹੈ। ਮੈਂ ਇਸੇ ਕਰਕੇ ਅੱਧੀ ਰਾਤ ਨੂੰ ਉੱਠ ਕੇ ਮੈਨੂੰ ਪਤਾ ਲੱਗਿਆ, ਮੈਂ ਜਦੇ ਭੱਜਿਆ ਉਰੇ ਨੂੰ, ਡੇਰੇ ਦੇ ਵਿੱਚ ਪਹੁੰਚਿਆ ਰਾਤ ਨੂੰ। ਤਾਂ ਸਰਕਾਰ ਕਿੱਥੇ ਖੜੀ ਹੈ? ਇਸ ਲਈ ਸਰਕਾਰ ਨੂੰ ਮੈਂ ਫੇਰ ਅਪੀਲ ਕਰਦਾ ਕਿ ਤੁਰੰਤ ਕਾਰਵਾਈ ਕਰੇ, ਨਹੀਂ ਤਾਂ ਸਾਡੀਆਂ ਸੰਗਤਾਂ ਕਾਰਵਾਈ ਕਰਨਗੀਆਂ। ਧੰਨਵਾਦ।
ਜੋ ਬੋਲੇ ਸੋ ਨਿਰਭੈ। ਸਤਿਗੁਰੂ ਦਾਸ ਮਹਾਰਾਜ ਕੀ ਜੈ। ਜੈ ਗੁਰਦੇਵ, ਧੰਨ ਗੁਰਦੇਵ। ਅੱਜ ਡੇਰਾ 108 ਸੰਤ ਬਾਬਾ ਮੇਲਾ ਰਾਮ ਜੀ ਮਹਾਰਾਜ ਤਪੋ ਸਥਾਨ ਦੇ ਉੱਤੇ ਸਾਡੇ ਬਹੁਤ ਹੀ ਸਤਿਕਾਰਯੋਗ ਸਾਬਕਾ ਸੀਐਮ ਸਾਹਿਬ ਚਰਨਜੀਤ ਸਿੰਘ ਚੰਨੀ ਜੀ ਅੱਜ ਡੇਰਾ 108 ਸੰਤ ਬਾਬਾ ਮੇਲਾ ਮਹਾਰਾਜ ਦੇ ਤਪੋ ਸਥਾਨ ਤੇ ਨਤਮਸਤਕ ਹੋਏ ਆ। ਅੱਜ ਇਹਨਾਂ ਨੂੰ ਲੇਟ ਪਤਾ ਚੱਲਿਆ ਕਿ ਜੋ ਅੱਜ ਸ਼ਰਾਰਤੀ ਅਨਸਰਾਂ ਵੱਲੋਂ ਦਾਸ ਨੂੰ ਇੱਕ ਧਮਕੀ ਦਿੱਤੀ ਗਈ ਹੈ। ਜਦੋਂ ਇਹਨਾਂ ਨੂੰ ਪਤਾ ਲੱਗਿਆ ਤਾਂ ਇਹਨਾਂ ਦਾ ਫੋਨ ਆਇਆ ਕਿ ਅਸੀਂ ਭਾਵੇਂ ਰਾਤ ਨੂੰ 12 ਵਜੇ ਆਈਏ ਤਾਂ ਅਸੀਂ ਜ਼ਰੂਰ ਆਉਣਾ। ਇਹਨਾਂ ਨੂੰ ਇਹਨਾਂ ਦੇ ਅੰਦਰ ਸਮਾਜ ਦਾ ਦਰਦ ਆ, ਸੰਤ ਸਮਾਜ ਦਾ ਦਰਦ ਆ। ਇਹ ਦਰਦ ਲੈ ਕੇ ਇੱਥੇ ਅੱਜ ਡੇਰੇ ਦੇ ਉੱਤੇ ਆਏ ਔਰ ਇਹਨਾਂ ਨੇ ਸਾਡੇ ਨਾਲ ਗੱਲਬਾਤ ਕੀਤੀ ਔਰ ਇਹਨਾਂ ਨੇ ਸਰਕਾਰ ਨੂੰ ਵੀ ਚੇਤਾਵਨੀ ਦਿੱਤੀ ਔਰ ਪ੍ਰਸ਼ਾਸਨ ਨੂੰ ਵੀ ਇਹਨਾਂ ਨੇ ਮਤਲਬ ਇਹਨਾਂ ਨੇ ਪ੍ਰਸ਼ਾਸਨ ਨੂੰ ਵੀ ਇਹਨਾਂ ਨੇ ਚਿਤਾਰਿਆ ਕਿ ਜਿਹੜੇ ਸ਼ਰਾਰਤੀ ਅਨਸਰ ਆ ਉਹਨਾਂ ਨੂੰ 24 ਘੰਟਿਆਂ ਦੇ ਅੰਦਰ ਅੰਦਰ ਫੜ ਕੇ ਗ੍ਰਿਫਤਾਰ ਕੀਤਾ ਜਾਵੇ, ਨਹੀਂ ਤਾਂ ਸਾਡੇ ਸਮਾਜ ਦੀਆਂ ਜਥੇਬੰਦੀਆਂ ਸ਼੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ, ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ, ਡਾਕਟਰ ਅੰਬੇਡਕਰ ਸਭਾਵਾਂ, ਭਗਵਾਨ ਵਾਲਮੀਕ ਸਭਾਵਾਂ ਇਹ ਬਹੁਤ ਤਿੱਖਾ ਸੰਘਰਸ਼ ਕਰਨਗੀਆਂ ਔਰ ਮੈਂ ਇਹਨਾਂ ਦਾ ਡੇਰਾ 108 ਸੰਤ ਬਾਬਾ ਮੇਲਾ ਤਪੋ ਸਥਾਨ ਦੇ ਵੱਲੋਂ ਤੇ ਆਉਣ ਤੇ ਡੇਰਾ ਸਾਹਿਬ ਵੱਲੋਂ ਅਤੇ ਸ੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਆਸ ਕਰਦਾ ਕਿ ਇਹੋ ਜਿਹੇ ਸਾਡੇ ਜੋ ਚਰਨਜੀਤ ਸਿੰਘ ਚੰਨੀ ਆ, ਇੱਦਾਂ ਦੇ ਹੀ ਸਾਡੇ ਸਮਾਜ ਦੇ ਨੇਤਾ ਹੋਣੇ ਚਾਹੀਦੇ ਆ। ਇਹੋ ਜਿਹੇ ਜਿਹੜੇ ਸਮਾਜ ਦੀ ਜਿਨ੍ਹਾਂ ਦੇ ਅੰਦਰ ਦਰਦ ਆ, ਸਮਾਜ ਨੂੰ ਵੀ ਚਾਹੀਦਾ ਕਿ ਜਿਹੜਾ ਸਮਾਜ ਦੀ ਦਰਦ ਲੈ ਕੇ ਆਉਂਦਾ, ਸਮਾਜ ਦੇ ਲਈ ਦਰਦ ਰੱਖਦਾ, ਅਸੀਂ ਉਹਨਾਂ ਨੂੰ ਮੌਕਾ ਦਈਏ। ਜੈ ਗੁਰਦੇਵ, ਧੰਨਵਾਦ।